ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਚਾਉਣ ਰੋਕਣ ਵਾਸਤੇ ਕਿਉਂ ਨਹੀਂ ਹੋ ਸਕਦਾ? ਰੋਹ ਮੇਰੇ ਅੰਦਰ ਬਹੁਤ ਹੈ ਜਥੇਦਾਰ ਸਾਹਿਬ, ਪਰ ਮੈਂ ਤੁਹਾਡਾ ਸਵਾਗਤ ਕਰਦਾ। ਇੱਥੇ ਬਚਨ ਕਰਕੇ ਜਾਓ ਆ, ਮੈਨੂੰ ਮੱਲਮਾਂ ਦੀ ਜ਼ਰੂਰਤ ਨਹੀਂ ਹੈ। ਮੈਂ ਆਪਦੀ ਜਾਨ ਦੀ ਬਾਜੀ ਲਾ ਕੇ ਬੈਠਾ ਇੱਥੇ, ਮੈਨੂੰ ਕਿਸੇ ਦੀ ਥਾਪੜੇ ਦੀ ਜ਼ਰੂਰਤ ਨਹੀਂ ਹੈ। ਮੈਨੂੰ ਬਾਜਾਂ ਵਾਲੇ ਪਿਤਾ ਦਾ ਥਾਪੜਾ ਹੈ। ਮੈਂ ਸੱਚ ਬੋਲਣਾ ਜਿਹੜਾ ਦਰਗਾਹ ਦੇ ਰਾਹ ਦੇ ਵਿੱਚ ਮਨਜ਼ੂਰ ਹੈ। ਮੈਂ ਝੂਠ ਬੋਲ ਕੇ ਕਿਸੇ ਦੀ ਸ਼ਾਬਾਸ਼ ਨਹੀਂ ਲੈਣੀ।
ਹੂੰ, ਬਿਲਕੁਲ।
ਦਸ ਸਾਲ ਹੋ ਗਏ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੇ ਨੂੰ।
ਹੂੰ ਹੂੰ ਹੂੰ।
ਤੁਸੀਂ ਵੀ ਕਿੰਨਾ ਚਿਰ ਜਥੇਦਾਰ ਸਾਹਿਬ ਰਹਿ ਚੁੱਕੇ, ਪਰ ਤੁਸੀਂ ਵੀ ਆਪਣਾ ਫਰਜ਼ ਨਹੀਂ ਨਿਭਾਇਆ।
ਹੂੰ।
ਅੱਜ ਤਾਂ ਨਿਭਾ ਲਓ। ਜੇ ਮੇਰੇ ਵਰਗਾ ਕੋਈ ਬੌਲਾ ਬੰਦਾ, ਕਮਲਾ ਬੰਦਾ ਟਾਵਰ ਤੇ ਬਹਿ ਗਿਆ, ਟਾਵਰ ਤੇ ਮੈਂ ਕਿਉਂ ਬੈਠਿਆ? ਅੱਜ ਤੱਕ ਅਸੀਂ ਆਪਦੇ ਜੁਝਾਰੂਆਂ ਨੂੰ ਸਾਂਭ ਨਹੀਂ ਸਕੇ।
ਹੂੰ, ਚਲੋ।
ਨਾ ਬਾਪੂ ਸੂਰਤ ਸਿੰਘ ਨੂੰ ਸਾਂਭ ਸਕੇ, ਬਾਬਾ ਬਾਬਾ ਗੁਰਬਖਸ਼ ਸਿੰਘ ਨੂੰ ਸਾਂਭ ਸਕੇ।
ਕੋਈ ਨਹੀਂ ਭਾਈ ਸਾਹਿਬ,
ਉਹ ਆਪਣੀਆਂ ਜਾਨਾਂ ਨਿਸ਼ਾਵਰ ਕਰਕੇ ਕੌਮ ਪ੍ਰਤੀ, ਪਰ ਕੌਮ ਨੇ ਨਹੀਂ ਸਾਂਭੇ।
ਕੋਈ ਗੱਲ ਨਹੀਂ।
ਤਾਂ ਮੇਰੀ ਤੁਹਾਡੇ ਨਾਲ ਇੱਕੇ ਇੱਕੇ ਬਚਨ ਹੈ ਵੀ ਮੇਰੇ ਨਾਲ ਤੁਸੀਂ ਬਚਨ ਕਰਦੇ ਹੋ ਵੀ ਬਾਰਾਂ ਤਰੀਕ ਨੂੰ ਪੰਥ ਦਾ, ਪਾਰਟੀ ਦਾ ਇਕੱਠ ਸੱਦ ਰਹੇ ਹੋ?
ਦੇਖੋ, ਮੈਂ ਬਾਬਾ ਜੀ, ਮੈਂ ਰਾਜਨੀਤਿਕ ਨਹੀਂ, ਮੈਂ ਧਾਰਮਿਕ ਬੰਦਾ। ਮੈਂ ਇੱਥੇ ਤੁਹਾਡੇ ਨਾਲ ਮੈਂ ਮੈਂ ਇੱਥੇ ਤੁਹਾਡੇ ਨਾਲ
ਤੁਹਾਡੇ ਨਾਲ ਮੈਂ ਹੱਕ ਜਤਾ ਰਿਹਾ।
ਮੈਂ ਮੈਂ ਇੱਥੇ ਤੁਹਾਡੇ ਨਾਲ ਬਚਨ ਕਰ ਜਾਂ ਮੈਂ ਪੂਰਾ ਨਾ ਕਰ ਸਕਾਂ, ਮੈਂ ਗੁਰੂ ਅੱਗੇ ਜਵਾਬਦੇਹ ਆ ਨਹੀਂ ਆ। ਮੈਂ ਇੰਨਾ ਕਹਿ ਸਕਦਾ ਕਿ ਸਾਡੇ ਜਿਹੜੇ ਨਾਲ ਹੈ, ਮੇਰੀਆਂ ਬਾਹਾਂ ਨੇ, ਮੇਰੇ ਨਾਲ ਤੁਰਦੇ ਆ। ਮੈਂ ਉਹਨਾਂ ਨਾਲ ਵਿਚਾਰ ਕਰਕੇ, ਕਿਉਂਕਿ ਮੈਂ ਫੇਰ ਦੱਸੂਗਾ ਤੁਹਾਨੂੰ। ਮੈਂ ਐਵੇਂ ਰਾਜਨੀਤਿਕ ਹੁੰਦਾ ਤਾਂ ਮੈਂ ਕਹਿ ਦਿੰਦਾ ਹਾਂਜੀ ਹਾਂਜੀ ਮੈਂ ਬਾਰਾਂ ਤਰੀਕ ਨੂੰ ਆਉਂਗਾ।
ਅੱਜ ਅੱਜ ਜਿਹੜੀ ਲੜਾਈ ਹੈ ਨਾ, ਉਹ ਸਿਖਰ ਤੇ ਪਹੁੰਚੀ ਹੋਈ।
ਬਿਲਕੁਲ ਬਿਲਕੁਲ, ਕੋਈ ਨਹੀਂ, ਵਿਚਾਰ ਕਰਕੇ ਆਪਾਂ ਬਣਾ ਲਾਂਗੇ।
ਸੁਣੋ ਜਥੇਦਾਰ ਸਾਹਿਬ, ਦਿਲ ਰੱਖ ਕੇ ਹੁਣ ਮੇਰੀ ਮੇਰੀ ਦੋ ਮਿੰਟ ਗੱਲ।
ਹੂੰ।
ਜੇ ਇੱਕ ਹਿੰਦੂ ਬੰਦੇ ਦਾ ਰੋਹ ਜਾਗ ਸਕਦਾ ਹੈ ਤਾਂ ਸਾਡਾ ਪਾਣੀ ਬਣ ਗਿਆ ਖੂਨ।
ਹੂੰ ਹੂੰ।
ਅਸੀਂ ਦੂਜੇ ਮੁੱਦਿਆਂ ਨੂੰ ਵੱਡਾ ਰੱਖਦੇ ਹਾਂ, ਗੁਰੂ ਦੀ ਬੇਅਦਬੀ ਨੂੰ ਛੋਟਾ ਬਣਾਤਾ ਸੀ।
ਬਿਲਕੁਲ ਬਿਲਕੁਲ, ਨਹੀਂ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਹੈ ਤੇ ਰਖੜਾ ਸਾਹਿਬ ਨੂੰ ਵੀ ਕਰੋ ਗੱਲ।
ਰਖੜਾ ਸਾਹਿਬ ਜੀ ਤੁਸੀਂ ਰਖੜਾ
ਸੁਣੋ ਜੀ ਮੇਰੀ ਗੱਲ।
ਭਾਈ ਖਾਲਸਾ ਵਾਹਿਗੁਰੂ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਖੜਾ ਸਾਹਿਬ, ਬੇਨਤੀ ਹੈ ਪਾਸੇ ਪੰਥ ਦੇ ਪਿੱਛੇ ਮਰਨ
ਹਾਂਜੀ।
ਅਸੀਂ ਨਾ ਦਸ ਤਰੀਕ ਬਾਰਾਂ ਤਰੀਕ ਨੂੰ ਦੱਸਿਆ ਨਹੀਂਗਾ।
ਹੂੰ ਹੂੰ।
ਪਰ ਨਾ ਤਾਂ ਬੇਅਦਬੀ ਪਹਿਲਾਂ ਮਨਜ਼ੂਰ ਸੀ, ਨਾ ਅੱਜ ਮਨਜ਼ੂਰ।
ਬਿਲਕੁਲ ਠੀਕ ਹੈ, ਬਿਲਕੁਲ ਆਪਣੇ ਸਾਰਾ ਕੁਝ ਉਹੀ ਹੈ, ਪੰਥ ਵੱਡਾ ਹੈ।
ਬੈਠੇ ਨੂੰ ਮੇਰੀਆਂ ਅੱਖਾਂ ਉਡੀਕਦੀਆਂ ਸੀ ਵੀ ਚਲੋ ਪੰਥ ਇਕੱਠਾ ਹੋਏਗਾ। ਮੈਂ ਬੜੇ ਹੱਥ ਪੈਰ ਜੋੜੇ ਸਭ ਅੱਗੇ, ਪਰ ਨਹੀਂ।
ਹੂੰ ਹੂੰ।
ਤੁਸੀਂ ਅੱਜ ਆਏ ਹੋ, ਤੁਹਾਡਾ ਸਵਾਗਤ ਹੈ। ਤੁਸੀਂ ਬਚਨ ਕਰਕੇ ਜਾਓ ਵੀ ਬਾਰਾਂ ਤਰੀਕ ਨੂੰ ਮੈਂ ਆਪਦੇ ਹਲਕੇ ਦਾ, ਬਾਕੀ ਛੱਡੋ, ਤੁਸੀਂ ਆਪਦੇ ਹਲਕੇ ਦਾ ਇਕੱਠ ਸੱਦਦੇ ਹੋ ਬਾਰਾਂ ਤਰੀਕ ਨੂੰ, ਬਚਨ ਕਰਦੇ ਹੋ ਮੇਰੇ ਨਾਲ?
ਅਸੀਂ ਉੱਥੇ ਬਰਗਾੜੀਓ ਕਰਨ ਦੀ ਸੋਚਦੇ ਹਾਂ ਜੀ, ਬਰਗਾੜੀਓ ਕਰਨ ਦੀ ਸੋਚ ਰਹੇ ਹਾਂ।
ਚੋਣ ਚੋਣ ਮੈਨੀਫੈਸਟੋ ਦੇ ਵਿੱਚ ਜੀ ਇਹ ਗੱਲ ਪਾਉਣੇ ਆ।
ਰਖੜਾ ਸਾਹਿਬ, ਬਰਗਾੜੀ ਤਾਂ ਤੁਹਾਡਾ ਇਕੱਠ ਹੈਗਾ, ਲੱਖ ਵਾਰੀ ਕਰੋ, ਪਰ ਇੱਥੇ ਜਿਹੜੀ ਹੁਣ ਚਿੰਗਾਰੀ ਲੱਗੀ ਹੋਈ ਹੈ, ਉਹਨੂੰ ਤੁਸੀਂ
ਚੋਣ ਮੈਨੀਫੈਸਟੋ 'ਚ ਗੱਲ ਪਾਵਾਂਗੇ। ਜਿਹੜਾ ਆਪਣਾ ਆਪਣਾ ਜਿਹੜਾ ਹੋਊਗਾ ਨਾ ਜੀ ਮੈਮੋਰੰਡਮ ਪਾਰਟੀ ਦਾ ਤੇ ਚੋਣ ਮੈਨੀਫੈਸਟੋ।
ਦੇ-
ਬਲ ਦਿੰਦੇ ਹੋ ਜਾਂ ਨਹੀਂ?
ਇੱਥੇ ਵੀ ਰਖੜਾ ਸਾਹਿਬ ਤੁਹਾਡੀ ਜ਼ਿਆਦਾ ਸਪੋਰਟ ਦੀ ਲੋੜ ਹੈ ਜੀ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਹੈ ਹੀ, ਮੈਂ ਪਹਿਲਾਂ ਵੀ ਆਇਆ,
ਮੈਨੀਫੈਸਟੋ 'ਚ
ਸਰਕਾਰ ਸੁਣੋ ਜੀ ਗੱਲ,
ਬੰਦੇ ਭੇਜ ਦਾਂਗੇ ਜੇ ਤੁਸੀਂ ਪ੍ਰੋਗਰਾਮ ਬਣਾਇਆ
ਲਾਲਚ ਆ ਗਏ।
ਬਣਿਆ ਹੋਇਆ ਜੀ, ਇੱਥੇ ਬਹੁਤ ਵੱਡਾ ਇਕੱਠ ਹੋਣਾ ਜੀ।
ਬੰਦੇ ਭੇਜ ਦਾਂਗੇ ਤੁਹਾਨੂੰ ਉੱਧਰੋਂ।
ਠੀਕ ਹੈ, ਠੀਕ ਹੈ।
ਸ਼ਤਰਾਣੇ
ਹੂੰ।
ਪਰ ਮੈਂ
ਚੋਣ ਮੈਨੀਫੈਸਟੋ ਦੇ ਵਿੱਚੋਂ ਪਾ ਕੇ ਨਾ ਕਾਨੂੰਨ ਬਣਾਵਾਂਗੇ।
ਸਾਨੂੰ ਸੰਗਤ ਇਕੱਠੀ ਹੋਣੀ ਚਾਹੀਦੀ ਹੈ।
ਤੁਸੀਂ ਆ ਜਿਓ, ਬੰਦੇ ਨਾਲ ਆ ਜਾਓ ਪੰਜ ਚਾਰ।
ਖੜੂਗਾ, ਖੜੂਗਾ, ਖੜੂਗਾ ਜੀ, ਖੜੂਗਾ।
ਠੀਕ ਹੈ।
ਕਦੋਂ ਖੜੂਗਾ?
ਇਹ ਹੈ ਹੀ ਆਪਣੇ ਉੱਥੇ ਖੇੜੀ ਨਿਗਾਹਾਂ ਦੇ ਤਾਂ ਹੈਗੇ ਨੇ ਇਹ।
ਹਾਂਜੀ, ਇਹਨਾਂ ਦੇ ਇਲਾਕੇ ਦੇ ਨੇ ਜੀ ਇੱਥੇ।
ਸਾਰੇ ਰਾਜਨੀਤਿਕ ਆਪਣੀਆਂ ਆਪਣੀਆਂ ਡਬਲੀਆਂ ਵਜਾਉਣ ਆ ਜਾਣਗੇ ਵੀ ਆਹ ਦੇਖੋ ਜੀ, ਗੁਰਜੀਤ ਸਿੰਘ ਆਪਣੀ ਜਾਨ ਨਿਸ਼ਾਵਰ ਕਰ ਗਿਆ ਕੌਮ ਉੱਪਰ ਦੀ, ਪਰ ਅਸੀਂ ਕਿੱਥੇ ਖੜੇ ਹਾਂ?
ਹੁਣੇ ਸਿੰਘ ਸਾਹਿਬ ਗੋਲਡਨ ਹੱਟ ਵਾਲੇ ਰਾਣਾ ਜੀ ਆਏ ਸੀਗੇ, ਉਹ ਇਕੱਠ ਲੈ ਕੇ ਆਏ ਸੀ।
ਗੁਰਜੀਤ ਸਿੰਘ ਦੀ ਮੈਂ ਉਹ ਬੰਦਾ ਦਿਲ ਕੱਢ ਕੇ ਥੇਲੀ ਤੇ ਦੇਣ ਵਾਲਾ।
ਠੀਕ ਹੈ
ਜਾਨ ਤਾਂ ਬਚਾਉਣੀ ਹੈ।
ਵਜੇ ਇਸ ਮੀਟਿੰਗ ਹੈ।
ਠੀਕ ਹੈ ਨਾ ਜੀ?
ਹਾਂਜੀ ਹਾਂਜੀ।
ਪਰ ਮੈਨੂੰ ਨਾ ਦੋਗਲੇ ਪਸੰਦ ਨਹੀਂ ਹੈਗੇ।
ਠੀਕ ਹੈ ਜੀ।
ਚਲੋ।
ਠੀਕ ਹੈ।
ਅੱਜ ਤੱਕ ਦੋਗਲਾਪਨ ਕਰੇ ਨਾ, ਦੋਗਲੇ ਪਸੰਦ ਨਹੀਂ।
ਠੀਕ ਹੈ।
ਤਾਂ ਗੁਰੂ ਸਾਹਿਬ ਕਹਿੰਦੇ, ਸੂਰ ਵੀਰ ਬਚਨ ਕਾ ਬਲੀ।
ਚਲੋ ਹੁਣ ਬਾਰਾਂ ਹੁਣ ਬਾਰਾਂ ਤਰੀਕ ਨੂੰ ਮਿਲਾਂਗੇ ਆਪਾਂ ਇੱਥੇ ਹੀ।
ਬੇਅਦਬੀ ਐ ਕਰੂਗਾ ਉਹਦੇ ਲਈ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।